ਚਲੋ।
ਚੱਲ ਠੀਕ ਆ ਪੁੱਤ, ਉਹ ਕਰਾ ਲਈ ਮੰਮਾ ਦਾ ਬਣਾ ਲਈ, ਠੀਕ ਆ
Bye
ਹਾਂ, ਬਣਾ ਲੈਣਾ।
ਪਟਕਾ। ਹਾਂ,
Disconnected.
ਠੀਕ ਆ।
bye bye
Okay bye.
ਮੈਂ ਚੱਲਿਆ ਮੇਰਾ ਕੰਮ
ਆ ਗਈ ਮੈਂ, ਇੱਥੇ ਬੈਠ, ਬਾਹਰ ਨਹੀਂ ਜਾਣਾ।
ਪਾਪਾ ਚੱਲੇ ਨੇ ਕੰਮ।
bye. Okay okay, bye bye, okay bye bye, okay bye bye, okay bye, okay.
ਚਾਬੀ ਲੈ ਲਈ?
ਲਿਆ ਜਾ।
ਦੇਖ।
ਉੱਪਰ ਵਾਲਾ ਗੇਟ ਕਿਹਨੇ ਖੋਲਿਆ?
ਪਾਪਾ ਫੋਨ ਲਈ।
ਅੱਛਾ ਅੱਛਾ ਜੀ।
ਹਾਂ, ਬੋਤਲ ਤਾਂ ਲੱਗੀ ਹੋਣੀ।
ਮੈਂ ਚੱਲਾਂ।
ਅੱਜ ਸੀਗੀ ਮੇਰੀ ਸਕੂਲ ਦੀ ਛੁੱਟੀ ਸੀਗੀ ਹਨਾ,
ਹਾਂ,
ਪਲੱਸ ਸਿੱਧੂ।
ਸਕੂਲ ਘੱਟ ਲੱਗਦੇ, ਛੁੱਟੀਆਂ ਜ਼ਿਆਦਾ ਨੇ।
ਅੱਛਾ ਜੀ,
ਔਰ ਸਿੱਧੂ ਆ, ਏਦਾਂ ਡਿੱਗੇਗਾ, ਪੁੱਠੇ ਕੰਮ ਨਹੀਂ ਕਰੀਦੇ।
ਅੱਛਾ ਜੀ, ਐ ਠੀਕ ਹੈ।
ਆਦੇ ਮੈਚਿੰਗ ਮੈਚਿੰਗ ਹੋਏ ਅਸੀਂ। ਹਾਂ ਪਤਾ
ਕਿੱਥੇ?
ਆ ਦੇਖੋ, ਬਲੂ ਬਲੂ ਹੋਏ ਪਏ ਨੇ, ਨੀਲੇ ਨੀਲੇ।
ਹਨਾ ਵੀ।
ਪਰੇ ਤਾਂ ਨਹੀਂ ਹੈ।
ਹੁਣ ਕਿੱਧਰ ਆ? ਆ ਦੇ ਜਮੀ ਤੇਰੇ ਵਰਗੇ ਆ
ਸਕੂਟਰੀ ਦੇ ਨਾਲ ਬਲੈਕ।
ਸਾਂਡ ਸਾਂਡ
ਅੱਛਾ।
ਬਸ ਆਹੀ
ਸਾਂਡ, ਇਹਨੂੰ
ਸਾਂਡ ਹੈ।
ਇਹ ਲਿਖਿਆ ਤਾਂ ਨਵਾਂ
ਗੈਂਡਾ ਕਹਿੰਦੇ ਆ,
ਗੇਂਦਾ
ਐਵੇਂ ਕਹਿੰਦਾ।
ਗੈਂਡਾ ਹੀ
ਦੰਦ
ਵਿਦਿ ਤਲਾਪਤੀ।
ਰਾਈਨੋ।
ਓਏ ਮਾਰੂੰਗੀ।
ਓਏ,
ਪਰਾਂ ਹੋ।
ਹਟਾਓ।
ਕੀ ਕਰਨਾ?
ਸਾਨੂੰ ਪੰਜਾਬੀ ਨਹੀਂ ਆਉਂਦੀ, ਦੇਖਦੇ
ਚੱਲ
ਮੈਂ ਵੀ ਚੱਲਾਂ ਪਲੀਜ਼।
ਪੰਜਾਬੀ ਆ।
ਉਹਨੇ ਤੈਨੂੰ ਤਾਮਿਲਨਾਡੂ ਚ ਉਹ ਕਰ ਦੇਣਾ ਬਈ।
ਹੁਣ ਐਕਸ਼ਨ ਜੇ ਮਾਰ ਮਾਰ ਕੇ ਬਸ ਫਿਰ।
ਨਹੀਂ, ਉਹ ਚਿੰਗਮ ਖਾਂਦਾ ਹੁੰਦਾ ਹੱਥ ਤੇ ਰੱਖ ਕੇ, ਸਟਾਈਲ ਜੀ।
ਹਟਾਓ।
ਦੋ ਮਿੰਟ ਦੇਖਾਂ।
ਦੇਖ
ਹਟ ਜਾ, ਹਟ ਜਾ।
ਸਿੱਧੂ
ਤੇਲ ਹੀ ਦੇਖ ਰਹੇ।
ਅੱਛਾ,
ਮੈਂ ਕਿਹਾ ਪੇੜ ਦੇਖਿਓ।
ਉਹਨਾਂ ਨੇ ਛਾਣ ਤੇ ਨਾਲੇ ਫਿਰ ਬਾਲਣ ਲੈ
ਉਹ ਹੋਰ ਤਾਂ ਨਹੀਂ ਸੀ ਕੁਝ?
ਨਹੀਂ,
ਆਵਾਂਗੇ।
ਚਾਰਜਰ ਉੱਤਰ।
ਏ
ਚੱਲ, ਪਾਪਾ ਨੇ ਜਾਣਾ ਕੰਮ।
ਲੇਟ ਹੋ ਜਾਣਗੇ ਫਿਰ।
ਲੈ ਕੀ ਹੋਰ ਤੈਨੂੰ ਅਮਰੀਕਾ ਨਾ ਘੁਮਾ ਲਿਆਣ। ਲੈ ਕਹਿੰਦਾ
ਬਸ ਪੁੱਤ ਬਸ, ਫਿਰ ਜ਼ਰੂਰੀ ਜਾਣਾ, ਲੇਟ ਹੋ ਜਾਣਗੇ।
ਚੱਲ ਇੱਧਰਲੀ ਸਾਈਡ ਉੱਤਰ।
ਅੱਛਾ, ਚਲੋ ਠੀਕ ਆ ਫਿਰ।
ਚੱਲ ਠੀਕ।
ਆ ਸ਼ਾਹਰੁਖ ਖਾਨ ਜੀ ਕਿੱਥੋਂ ਆ ਗਿਆ ਕੁੱਤੇ ਵਾਲਾ? ਠੀਕ ਹੈ, ਓਕੇ ਬਾਏ। ਹੋਰ
ਹਾਂ,
ਠੀਕ ਕਰਾਉਣਾ ਸਿੱਧੂ ਨੂੰ ਸਕੂਲ ਦਾ ਕੰਮ। ਛੁੱਟੀ ਕਰ ਲਈ ਅੱਜ ਇਹਨੇ ਵੀ ਮੇਰੇ ਉਹਦੇ ਲੱਗ ਕੇ, ਇਹਨਾਂ ਨੇ ਵੀ ਮੇਰੇ ਮਗਰ ਲੱਗ ਕੇ ਇਹਨਾਂ ਨੇ ਵੀ ਛੁੱਟੀ ਕਰ ਲਈ ਬਾਂਦਰਾਂ ਨੇ।
ਚਲ ਆਏ, ਚਲ ਆ ਆ ਚਲ ਆ ਜਾ।
ਆਹ ਤਾਂ ਛੋਟਾ ਸ਼ਾਹਰੁਖ ਖਾਨ ਹੈ।
ਓਏ ਫਿਰ ਤੂੰ ਪੁੱਠੇ ਕੰਮ ਨਾ।
ਚਲੋ ਗੇਟ ਲਾ ਦਿੰਦੇ ਆ ਫਟਾਫਟ। Wow, this is got sunlight.
ਮੈਂ ਗੋਦੀ ਤਗੜੀ ਥੀ ਨਾ।
ओ भाई, उसको पटका तो बनने दो भाई।
ਦੀਦੀ ਟੇਪ ਨਾਲ ਚਿਪਕਾਇਆ ਕੀ ਬਲੌਗ ਬਣਾ ਰਹੀ ਹੈ ਮੈਂ ਨਹੀਂ।
ओ चलो, नहीं, अभी के साथ चिपकाया हुआ है।
ਕੀ ਦੁਪਹਿਰੇ ਗਾਜਰਾਂ ਦੀ ਸਬਜ਼ੀ ਬਣਾਉਣੀ ਹੈ?
ਗਾਜਰ ਨਹੀਂ ਬਣਾਉਂਦੇ, ਗਾਜਰਾਂ ਖਾ ਨਹੀਂ। ਮੈਂ ਕਿਹਾ ਥੋੜੀਆਂ ਜਿਹੀਆਂ ਪਈਆਂ, ਚੱਲ ਇਹਨਾਂ ਦਾ ਗਜਰੇਲਾ ਜਿਹਾ ਬਣਾ ਲੈਂਦੇ ਹਾਂ।
ਹੂੰ, ਇਹ ਤਾਂ ਤੁਸੀਂ ਵਧੀਆ ਸੋਚਿਆ।
ਆਹਾ, ਤੇ ਤੂੰ ਇੱਕ ਗੱਲ ਤਾਂ ਪੁੱਛੀ ਨਹੀਂ ਵੀ ਮੰਮੀ ਤੁਸੀਂ ਆ ਗਜਰੇਲਾ ਕਿਹੜੇ ਹਿਸਾਬ ਨਾਲ ਬਣਾਉਣ ਲੱਗੇ ਆ?
ਕੀ?
ਮੈਂ ਤਾਂ ਕੱਦੂਕਸ ਨਹੀਂ ਕਰਦੇ ਪਹਿਲਾਂ।
ਹਾਂ ਹਾਂ, ਆ ਕੀ ਤੁਸੀਂ ਐਂ ਸਿੱਧਾ ਟੁਕੜੇ ਜਿਹੇ ਬਣਾ ਦੇ।
ਤੂੰ ਦੇਖ, ਐਂ ਕਰਕੇ ਬਸ ਦੇਖੀ ਤੂੰ ਹੁਣ।
ਆਈ ਬਣ ਜੂ ਪੱਕਾ, ਵਧੀਆ ਬਣੂ।
ਖਾ ਕੇ ਦੱਸੀ ਨਾ, ਇਹ ਤਾਂ ਤੈਨੂੰ ਖਾ ਕੇ ਪਤਾ ਲੱਗੂ ਵਧੀਆ ਬਣਿਆ ਕਿ ਨਹੀਂ।
ਵਧੀਆ ਹੀ ਬਣੂਗਾ।
ਬਾਬਾ ਜੀ ਵਧੀਆ ਬਣਾਉਣਗੇ, ਜੇ ਵਧੀਆ ਬਣਾਵਾਂਗੇ ਤਾਂ ਵਧੀਆ।
ਹਾਂ, ਇਹ ਲੱਗਿਓ ਗਾਹ ਪਾਉਣ ਹਨਾ ਸਿੱਧੂ ਹੋਰੀ।
ਆਈ ਜਾਂਦੇ, ਕਰੀ ਜਾਂਦੇ ਨਾ।
ਇਹਨਾਂ ਨੂੰ ਟੇਕ ਹੀ ਨਹੀਂ ਹੈਗੀ ਹੈਗੀ।
ਆਪਾਂ ਸਲਾਈਡ ਬਣਾ ਰਹੇ ਆ।
ਬਣਾਈ ਜਾਓ ਸਲਾਈਡਾਂ।
ਤੂੰ ਤਾਂ ਵਧੀਆ ਸਲਾਈਡ ਬਣਾਈ ਹੈ।
ਦੁਪਹਿਰ ਸਬਜ਼ੀ ਪਈ ਹੈ, ਬਸ ਉਹਨਾਂ ਖਾ ਲਾਂਗੇ।
ਹੂੰ।
ਸ਼ਾਮ ਨੂੰ ਸੋਚਦੀ ਹਾਂ ਕੜੀ ਚੌਲ ਬਣਾ ਲਾਂਗੇ, ਕਾਫੀ ਟਾਈਮ ਹੋ ਗਿਆ ਹੁਣ ਖਾਧੇ ਨਹੀਂ।
ਹਾਂ, ਸਹੀ ਸੋਚਿਆ, ਸਹੀ ਸੋਚਿਆ।
ਸਰਦੀ ਜੀ ਹੈ ਨਾ, ਸਰਦੀ ਚ ਇਦਾਂ ਦੀ ਚੀਜ਼ ਵਧੀਆ ਲੱਗਦੀ ਹੈ। ਗਾਜਰਾਂ ਤਾਂ ਅਸੀਂ ਪਰਸੋਂ ਚੌਥ ਖਾਧੀਆਂ ਹੋਈਆਂ।
ਕੱਲ ਅਸੀਂ ਸਾਢੇ ਬਾਰਾਂ ਵਜੇ, ਮੰਮਾ ਤਾਂ ਸੋ ਗਈ ਸੀ, ਸਾਢੇ ਬਾਰਾਂ ਵਜੇ ਸੂਪ ਪੀਤਾ ਉੱਠ ਕੇ।
ਕੱਲ ਥੋੜੀ ਤਬੀਅਤ ਦੇ ਨਾ ਜ਼ੁਕਾਮ ਜ਼ੁਕੂਮ
ਮੰਮਾ ਦੀ ਤਬੀਅਤ ਠੀਕ ਨਹੀਂ ਸੀ, ਜ਼ੁਕਾਮ ਜ਼ੁਕੂਮ ਸੀ, ਮੈਂ ਕਿਹਾ ਸੂਪ ਬਣਾ ਕੇ ਪੀਨੇ।
ਨੇ ਮੈਨੂੰ ਵੀ ਠਾਤਾ, ਕਹਿੰਦੀ ਮੰਮੀ ਪੀ ਲਓ, ਤਾਂ ਮੈਂ ਥੋੜੀ ਜਿਹੀ ਅੱਧੀ ਕੁ ਕੌਲੀ ਲਈ ਪੀ ਲਈ, ਸਵਾਦ ਬਣਾਇਆ ਸੀ।
ਹਮ ਬਾਅਦ ਚ ਨਾ ਮੰਮਾ ਪਾਪਾ ਨੇ ਉਹ ਸੂਪ ਦੇ ਵਿੱਚ ਨਾ ਮਲਾਈ ਪਾਈ, ਉਹ ਇੰਨਾ ਜ਼ਿਆਦਾ ਸਵਾਦ ਲੱਗਿਆ, ਤੁਸੀਂ ਪੀ ਕੇ ਦੇਖਿਓ।
ਤੇ ਪਾਪਾ ਤਾਂ ਮਲਾਈ ਦੇ ਇੰਨੇ ਸ਼ੌਕੀਨ, ਮਲਾਈ ਹੀ ਪਾਉਂਦੇ ਰਹਿੰਦੇ ਨੇ ਸੂਪਾਂ ਵਿੱਚ।
ਨਹੀਂ, ਉਹ ਵਧੀਆ ਲੱਗਦੀ ਹੈ, ਦੇਖਿਓ ਸਹੀ।
ਮੈਨੂੰ ਤਾਂ ਕਰਾਰਾ ਕਰਾਰਾ, ਉਹ ਮਲਾਈ ਨੂੰ ਮਿੱਠਾ ਮਿੱਠਾ ਜਿਹਾ ਨਹੀਂ ਲੱਗਦਾ।
ਨਹੀਂ, ਸੂਪ ਵਾਂਗ ਹੀ ਤਾਂ ਹੋ ਜਾਂਦਾ, ਬਾਅਦ ਚ ਥੋੜੀ ਮਿਰਚ ਪਾ ਲਈ।
ਆਹ ਮੈਨੂੰ ਤਾਂ ਕਰਾਰਾ ਕਰਾਰਾ ਵਧੀਆ ਲੱਗਦਾ।
ਹੂੰ। ਹਾਂ।
ਕਿਸੇ ਦਿਨ ਸਬਜ਼ੀਆਂ ਦਾ ਬਣਾਵਾਂਗੇ ਵੈਜੀਟੇਬਲ ਸੂਪ।
ਅੱਛਾ, ਠੀਕ ਹੈ।
ਤੂੰ ਕੀ ਕਰਦੀ ਸੀ ਹੁਣ?
ਤੇ ਵੈਸੇ ਹੁਣ ਦੁਪਹਿਰੇ ਰੋਟੀ ਖਾਣੀ ਹੈ ਕਿ?
ਕੁਛ ਨਹੀਂ ਖਾਣਾ, ਮੈਗੀ ਮੂਗੀ ਅਜੇ ਨਹੀਂ ਉਹ ਖਾਣੀ।
ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਛੁੱਟੀ ਦਾ ਫਾਇਦਾ ਲੈ ਲਈਏ, ਫਿਰ ਹਫਤਾ ਸਕੂਲ ਹੀ ਜਾਣਾ, ਫਿਰ ਕਿੱਥੇ ਬਣਨੀ ਹੈ ਮੈਗੀ।
ਨਾ ਹਾਂ, ਕੋਈ ਨਾ, ਖਾ ਲਈ ਮੈਗੀ ਵੀ। ਅਜੇ ਨਹੀਂ, ਪਰ ਹਜੇ ਸਬਜ਼ੀ ਪਈ ਆ। ਜੇ ਸਬਜ਼ੀ ਨਹੀਂ ਹੁੰਦੀ ਫੇਰ ਸੀ, ਫੇਰ ਤਾਂ ਮੈਂ ਵੀ ਤੇਰੇ ਨਾਲ ਮੈਗੀ ਖਾ ਲੈਂਦੀ।
ਤੁਸੀਂ ਵੀ ਖਾ ਲਓ ਸਬਜ਼ੀ, ਰਾਤ ਖਾ ਲਾਂਗੇ।
ਨਾ ਨਹੀਂ, ਅੱਛਾ ਰਾਤ ਮੈਂ ਕੜੀ ਬਣਾਉਣੀ। ਹਾਂ, ਰੋ ਪਈ ਰਹੂਗੀ ਐਂ।
ਆਪ ਕੜੀ ਕੜੀ ਦਾ ਜੀ ਕਰਦਾ ਆਪਦਾ ਹਨਾ, ਮੈਨੂੰ ਕਹਿੰਦੇ ਮੈਗੀ ਨਹੀਂ ਖਾਣੀ।
ਹਾਂ, ਮੈਗੀ ਤੈਨੂੰ ਦੱਸ ਪਹਿਲਾਂ ਪਹਿਲਾਂ ਤੂੰ ਬਣਾਈ ਨਹੀਂ?
ਨਹੀਂ, ਕਦੋਂ ਬਣਾਈ?
ਆਹੋ, ਦੇਖ ਦੇਖ, ਜਦੋਂ ਜੀਰਾ ਪਾ ਲਿਆ ਸੀ ਮੈਗੀ ਚ, ਨਮਕ ਦੇਖਿਆ ਜੀਰਾ ਟੇਸਟ ਵਧੀਆ ਲੱਗਦਾ ਸੀ ਨਾ ਫਿਰ।
ਸੜ ਗਿਆ ਸੀ, ਤਾਂ ਹੀ ਤਾਂ ਕਹਿੰਦੀ ਆ ਉਦੋਂ ਵਧੀਆ ਨਹੀਂ ਬਣੀ ਹੈਗੀ। ਨਹੀਂ।
ਐਂ ਕਹਿੰਦਾ ਇਹਦਾ ਟੇਸਟ ਤਾਂ
ਸਾਰੇ ਲੱਭ ਲਈਏ, ਪਤਾ ਕਿੱਥੇ ਰੱਖੀਆਂ ਹੋਈਆਂ ਸੀ?
ਹੂੰ।
ਜਰਾ ਬੈੱਡ ਦੀ ਢੂਹੀ 'ਚ।
ਤੇ
ਸਾਰਾ ਘਰ। ਤੁਸੀਂ ਕਿਆ ਡਾਇਰੈਕਟ
ਆਲੂ
ਮੰਮਾ ਖਾ
ਹੀ
ਦਾ ਮਾੜਾ ਜਿਹਾ
ਲੈਂਦੀ ਆ ਮੈਗੀ।
ਬਣਾਈ ਜਾਂਦੇ ਹੋ?
ਹੈ।
ਹੈਂ ਦੀਦੀ? ਆਹ ਕਿਵੇਂ ਅੱਜ ਬਗੈਰ ਤੜਕੇ ਤੋਂ ਹੀ ਚੱਲ ਰਹੀਆਂ ਨੇ?
ਕੌਣ ਹੈ? ਅੱਛਾ ਜੀ।
ਦਾਦੀ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਾਦੀ।
ਠੀਕ ਆ।
ਦਾਦੀ ਹਜੇ ਤੱਕ
ਬਣ ਗਿਆ ਗਜਰੇਲਾ?
ਹਜੇ ਨਹੀਂ, ਹਜੇ ਤਾਂ ਹੁਣ ਕਰੂੰਗੀ।
ਇਹ ਕੀ ਕਰਦੇ ਹੋ ਤੁਸੀਂ?
ਇਹਨਾਂ ਨੇ ਕੀ ਕਰਨਾ, ਪਕਾਈ ਮਾਰਨੀ ਇਹਨਾਂ ਨੇ।
ਆ ਕੀ ਕਰਾਈ ਜਾਂਦੇ ਹੋ ਬੈਠੇ?
ਇਹ ਨਹੀਂ ਮੰਨਦੇ ਨਹੀਂ।
ਨਹੀਂ ਕੀ ਮੰਨਦੇ? ਗੱਦੇ ਫੜੋ ਤੁਸੀਂ, ਗੱਦੇ ਫੜੋ ਤੁਸੀਂ, ਗੱਦੇ
ਕੌਣ ਨਹੀਂ ਮੰਨਦਾ ਮੇਰੇ ਕੋਲੇ ਕਰ।
ਕੱਲੇ ਕੱਲੇ ਨੂੰ ਸੁੱਟੋ ਬਾਹਰ, ਮੇਰੀ ਮੇਰੀ ਸੁਣੋ ਤਾਂ।
ਹੈ ਵੀ ਨਹੀਂ ਕੁਝ। ਗੱਦੇ ਹੁਣ ਜਮੀ ਤੋੜੋਗੇ ਮਾੜਾ
ਕਿੱਥੋਂ ਚੱਕਿਆ ਇਹ?
ਆਹ ਦੀਵਾਨ ਵਾਲਾ ਆ।
ਮੋਟਾ। ਦੀਵਾਨ ਵਾਲਾ ਵਿਛਾ ਗੱਦਾ ਐ ਨਹੀਂ ਕਰਨਾ,
ਆ ਦੋ ਹੀ ਨੀ ਮਾਨ ਹੈਗੇ ਵੀਰੇ, ਆਹ ਦੋਨੋਂ।
ਇੱਕ ਤਾਂ ਗੱਡੀ ਆ ਰੱਖ ਦੇ ਅਲਮਾਰੀ 'ਚ ਆਪਣੇ ਅੰਦਰ ਅੰਦਰ ਰੱਖ ਦੇ ਲਾ ਕੇ।
ਗੱਦੇ ਐ ਟੁੱਟ ਜਾਣਗੇ। ਆਹ ਉਹ ਤੁਹਾਨੂੰ ਕਹਿ ਤੇ ਇੱਥੋਂ ਕੱਢ ਲਓ, ਆਹ ਗੱਦਾ ਝਾੜ ਕੇ ਦੇ ਦਿਆ ਕਰੋ ਨਾ। ਇਹ ਗੱਦਾ ਨਾ ਦੋ ਵਿਛਾਉਣ ਵਾਲਾ, ਤੁਸੀਂ ਤਾਂ ਨਾਸ ਮਾਰ ਦੋਗੇ ਸਾਰਾ ਕੁਛ।
ਚੱਲ ਚੱਕ,
ਆਹ ਟੁੱਟਿਆ ਪਿਆ ਇੱਧਰ।
ਇਹਨਾਂ ਨੂੰ ਆਉਂਦਾ ਹੀ ਨਹੀਂ ਕੁਛ, ਇਹਨਾਂ ਨੂੰ ਕੁਛ ਆਉਂਦਾ ਤਾਂ ਹੋਵੇ।
ਹੋਰ ਆਹ ਦੇਖ, ਗੱਦਾ ਤੋੜ ਦੋਗੇ ਹੁਣ ਬੰਦਾ
ਚੱਕੀ ਕਰਾਂ।
ਆਏ।
ਹੈ ਨਹੀਂ ਚੀਜ਼।
ਹਾਂ, ਤੂੰ ਵੀ ਨਹੀਂ ਸਿਆਣੀ ਹੈਗੀ, ਡੰਡੇ ਠੋਕੀ ਜਾਂਦੀ ਸੀ ਇੱਥੇ ਸੁੱਚਾਂ ਤੇ।
ਉਹ ਸਿਆਣੀ ਹੈ ਜਿਆਦੇ, ਉਹ ਦੇਖੋ।
ਉਹ ਚ ਗੱਦਾ ਪਿਆ ਇੱਕ, ਇੱਕ
ਉਹਨਾਂ
ਹੁਣ ਕੈਮਰਾ।
ਉਹ ਚੋਂ ਕੱਢ ਕੇ ਗੱਦਾ ਜਾਂ ਝਾੜ ਲਓ।
ਦਾ ਤੌਲੀਆ ਵਿਛਾਈ ਪਈ ਆ, ਉਹ ਸਭ ਤੋਂ ਸਿਆਣੀ ਹੈ, ਦੇਖ ਲੈ।
ਹਾਂ,
ਆਹ ਥੱਲੇ ਵਾਲੇ ਗੱਦੇ ਝਾੜ ਕੇ ਉਹ ਦਿਆ ਕਰੋ ਇਹਨਾਂ ਨੂੰ ਵਿਛਾਉਣ ਨੂੰ।
ਠੀਕ ਹੈ।
ਇਹ ਸੈੱਟ ਕਰਦੇ ਆ ਮੰਮੀ ਸਾਰਾ।
ਇਹਨੂੰ ਵੀ ਬਾਹਰ ਅੰਦਰ ਲਾਓ ਕਰਾ।
ਇਹ ਗੱਦਾ ਜਿਹਨੇ ਮੈਨੂੰ ਹੱਥ ਲਾ ਲਾਉਂਦਾ ਦੇਖ ਲਿਆ ਨਾ, ਸਿੱਧੇ ਕਰਕੇ ਤੁਹਾਨੂੰ।
ਦਾਦੀ, ਇਹਨਾਂ ਨੂੰ ਚੱਕ ਕੇ ਬਾਹਰ ਸੁੱਟ ਕੇ ਆ ਕੂੜੇ ਦੇ ਵਿੱਚ ਹੀ ਪਾ ਕੇ ਤਿੰਨਾਂ ਨੂੰ।
ਮਾਰਦਾ ਓਏ, ਹੱਥ ਚੱਕਦਾ
ਜੋ ਕੁਸ਼ਨ ਚੰਗੀ ਤਰ੍ਹਾਂ ਰੱਖ ਪੁੱਤ। ਕੋਈ ਨਹੀਂ, ਦੋਨੇ ਹੀ ਆ ਤੁਸੀਂ।
ਹਾਂ, ਹੁਣ ਮੈਂ ਮੈਂ ਕਰੀ ਚੱਲਿਆ ਕਰੋ।
ਦੋਨੇ ਨਹੀਂ, ਤਿੰਨੇ ਹੀ।
ਦੀਦੀ ਕਹਿੰਦਾ ਤੁਹਾਨੂੰ ਕਿਹਾ ਦੇ ਲੈ ਕਿੰਨਾ ਖਰਾਬ ਹੋ।
ਖਾ ਖਾ ਖਾ।
ਚਲੋ ਵੀ ਦਾਦੀ ਹੁਣ ਜਾ ਰਹੇ ਨੇ।
ਚੰਗਾ।
ਬਾਈ ਕਰੋ ਦਾਦੀ ਨੂੰ।
ਹੌਲੀ।
ਚੰਗਾ, ਚਲੋ ਬਾਈ ਕਰੋ ਦਾਦੀ ਨੂੰ ਤੇ।
ਹਟ ਜਾ ਓਏ,
ਆ ਰਹਿੰਦੇ ਰਹਿੰਦੇ ਰਹਿੰਦੇ, ਮੱਖੀਆਂ ਆਂਦੀਆਂ ਆ ਤਾਂ ਬੰਦ ਰਹਿਣ ਦਿਆ ਕਰ।
ਹਾਂ।
ਕੱਲ ਨੂੰ ਛੱਡੂ ਕਹਿੰਦਾ।
ਇਹ ਨਿਆਣਿਆਂ ਨੇ ਨਹੀਂ
ਹੁਣ ਮੁੜ ਕੇ ਆਪਾਂ ਵੀ
ਨਾ ਮਣੀ ਪਲਾਂਟ ਪਾਣੀ ਵਾਲੇ ਦੇ ਵਿਛਾ ਦਿੰਦੀ
ਇੱਥੇ ਲੰਘ ਜਾਂਗੇ ਆਪਾਂ, ਇੰਨੀਆਂ ਮੋਟੀਆਂ ਨੇ।
ਮੰਮੀ ਕਹਿੰਦੀ ਮਨੀ ਮੱਲੀ ਪਹਿਲਾਂ।
ਲਾ ਇਹਦੇ ਤੇ ਛੱਡ ਦੇ।
ਆ ਸਿੱਧੂ ਲੈ।
ਫੋਨ ਮੇਰਾ ਅੰਦਰ ਚਾਰਜ ਲੱਗਿਆ ਪਿਆ ਯਾਰ।
ਹਾਂ, ਅੰਦਰ ਹੀ ਰਹਿਣ ਤੋਂ ਲੱਗਿਆ ਚਾਰਜ ਤੇ।
ਛੱਡ ਕੇ ਆ ਜਾਣਾ।
ਨਾ ਬੜਾ ਮੈਨੂੰ ਕੰਮ ਹੁੰਦਾ ਕਈ ਵਾਰੀ।
ਹਾਂ, ਚਲੋ ਦੱਸ ਦਿਓ ਮੈਨੂੰ ਫਿਰ।
ਓਏ ਆ ਜਾ।
ਆਇਆ।
ਆਏ।
ਭੱਜ ਚੱਲ।
ਆ ਦੇ ਆ ਗੱਦੇ ਤਾਂ ਮੋਟੇ ਨੇ, ਆ ਤੇ ਰੱਖਣੇ ਨੇ ਆਪਾਂ। ਉਹ ਪਿਚਕੇ ਜਿਹਾ ਕੱਢ ਕੇ ਨਾ ਗੁਲਾਬ
ਹਾਂ, ਤੇਰੀ ਮੰਮੀ ਇਹ ਪ- ਟੁੱਟਿਆ ਹੋਇਆ ਪਰ
ਕੋਈ ਨਹੀਂ, ਹਜੇ ਸਾਰੇ ਹੀ ਰੱਖਣੇ ਆ,
ਆ ਜਿਹੜੇ ਪਿਚਕੇ ਜੇ ਨੇ, ਕੁਝ ਨਹੀਂ ਕਹਿੰਦਾ ਇਹ।
ਉਹਦਾ ਉਹ ਦੇਖੋ
ਉਹ ਸਾਰੇ ਹੀ ਰੱਖਣੇ ਆ।
ਵਿੱਚ ਟੁੱਟਿਆ ਹੋਇਆ ਵੀਰੇ ਇੱਕ ਤਾਂ ਜਮੀ।
ਜਿਹੜਾ ਟੁੱਟਿਆ ਗਿਆ ਦੇਖ ਲਾਂਗੇ, ਬਾਕੀ ਇੱਕ ਦੋ ਤਾਂ ਰੱਖਾਂਗੇ ਫਿਰ
ਕੋਈ ਨਹੀਂ, ਇਹਨੂੰ ਆਈ ਛੇੜਿਓ ਨਾ, ਬਸ ਆਈ ਪਿਆ ਰਹਿ।
ਕਟਿੰਗ ਜੀ ਕਰਕੇ ਸਹੀ ਹੋ
ਹਾਈ
ਸਮਾਨ ਚੱਕਣ ਨੂੰ।
ਜੂ।
ਅਨਮੋਲ।
ਬਾਏ।
ਅਨਮੋਲ ਦੀਆਂ ਦੋ ਗੁੱਤਾਂ। ਹਾਏ ਹਾਏ,
ਚਲੋ,
ਚਾਰਜਰ ਤਾਂ ਕਿਉਂ ਫੜਾਈ ਜਾਂਦੀ?
ਨਹੀਂ ਲੈ ਕੇ ਜਾਣਾ।
ਦੂਜਾ ਫੜਾਈ ਜਾਂਦੀ ਚਾਰਜਰ।
ਕਹੋ ਕਈ ਵਾਰੀ ਬੈਟਰੀ ਵੀ ਬੰਦ ਹੋ ਜਾਂਦੀ ਹੈ, ਲੋੜ ਪੈ ਜਾਂਦੀ ਹੈ।
ਚਾਰਜਰ ਮੇਰੇ ਕੋਲ ਹੈ ਆਲਰੇਡੀ।
ਸਿੱਧੂ ਲਾ ਜਾ।
ਅੱਛਾ।
ਅਰੇ ਮਿੱਠਾ ਕਰ ਲੈ।
ਆ ਜਾਓ ਇਕੱਠੇ।
ਮੈਂ ਨਾ ਦੇਖ ਲਵਾਂ।
ਕੁਝ ਖਾਣ ਨੂੰ ਲੈ ਕੇ ਆਈਓ।
ਚੱਲ ਹਾਂ, ਮੋਦੀ ਆ ਜਾਂਦਾ।
ਇਹ ਵੀ ਨਾ ਦਿਓ ਦਾਦੀ
ਨਾ ਨਹੀਂ,
ਦੇਖ ਕੇ। ਚਲੋ ਠੀਕ ਆ।
ਮੈਂ ਤਾਂ ਹੁਣੀ ਖਾ ਪੀ ਲੈਣਾ ਕੁਛ। ਮੈਂ
ਮੰਮੀ, ਜਿਹੜਾ ਆਹ ਸ਼ੋਲ ਲੈਤਾ ਨਾ, ਇਹ ਚ ਠੰਡ ਨਹੀਂ ਰੁਕਦੀ। ਆ ਇਹਦੇ ਨਾਲ ਤਾਂ ਆਹ ਗਰਮ ਹੈ, ਜਿਹੜਾ ਵਿੱਚ ਸ਼ੋਲ ਹੈ, ਇਹਦੇ ਚ ਠੰਡ ਨਹੀਂ ਰੁਕਦੀ।
ਹੈ। ਉਹ ਤਾਂ ਫਿਰ ਹੁਣ ਲਾਉਂਗੀ ਸੂਟ।
ਪਿੰਕ ਦਾ ਹਾਂ ਉਹ ਹੈ, ਕੋਟੀ ਪਾ ਲਈ ਉਹ ਨਾਲ।
ਲੈ ਤੇ ਦਾਦੀ ਨਾਲ ਮਿਲੇ ਜਿਹੜਾ ਜਿੱਤੇ ਤਾਂ ਮਿਲ ਨਹੀਂ ਰਿਹਾ ਸੀ।
ਓਏ ਹੱਥ
ਸਕੂਟਰੀ ਚ ਵੜਿਆ ਪਿਆ ਸੀ ਵੀਰੇ ਦੀ।
ਨਹੀਂ ਇਹਨਾਂ ਦੀ ਹਾਈ ਮਮਾ ਮੇਰਾ ਬਲੈਨ ਭਾਈ।
ਨਹਾ ਧੋ ਕੇ ਰੈਡੀ ਹੋ ਗਏ ਆ। ਬਸ ਹੁਣ ਮੰਮਾ ਰੋਟੀ ਦੀ ਤਿਆਰੀ ਕਰ ਰਹੇ ਸੀ, ਲੈ ਕੇ ਆ ਰਹੇ ਸੀ। ਤਾਂ ਇੰਨਾ ਰੌਲਾ ਪਾਉਂਦੇ ਨੇ ਨਾ, ਕੀ ਹੋਇਆ ਇਹਨਾਂ ਨੂੰ ਪਤਾ ਨਹੀਂ।
ਖੜ ਜਾ, ਖੜ ਜਾ, ਚੜੋ ਚੜੋ ਚੜੋ
ਚੱਲ ਸਿੱਧੂ।
ਪਾਤੀ ਰੋਟੀ?
ਹਾਂ ਚੱਲ
ਉਤਰ ਥੱਲੇ,
ਪਹਿਲਾਂ ਮੈਂ ਰੋਟੀ ਖਾਊਂ, ਫਿਰ ਮੈਂ ਬਣਾਊਂ ਮੈਗੀ।
ਚਲਾ
ਉਤਰ ਜਾ ਥੱਲੇ,
ਚਲੋ ਆ ਜਾਓ,
ਸਿੱਧੂ, ਚਲਾ ਫਟਾਫਟ ਆ, ਰੋਟੀ ਖਾਈ, ਜਲਦੀ ਆ।
ਥੱਲੇ ਉਤਰ। ਉਹ ਵੀਡੀਓ ਬਣ ਗਈ ਵਧੀਆ ਵੀਡੀਓ ਬਣਾਤੀ ਤੁਹਾਡੇ ਸਾਰਿਆਂ ਨੇ। ਹੁਣ ਤੁਹਾਡੇ ਪੈਣਗੀਆਂ, ਦੇਖੀ ਜਾਓ।
ਲੈ ਰੱਖ ਦੋ ਇੱਥੇ।
ਦੇਖ ਲਿਆ ਤੂੰ।
ਉਹਨੂੰ ਉਹਨੂੰ ਵੀ ਬੁਲਾਓ।
ਉਹਨੂੰ ਵੀ ਲੈ
ਕਿੰਨਾ ਗਾਹ ਪਾਇਆ ਨਾ ਇਹਨਾਂ ਨੇ।
ਤੇ ਹੋਰ ਹਟਦੇ।
ਹਾਂ,
ਅੰਦਰ ਚੱਲ।
ਚੱਲ ਸਿੱਧੂ,
ਹੋਰ ਐਂ ਹੀ ਲੜਦੇ ਰਹਿੰਦੇ ਨੇ, ਪੂਰਾ ਦਿਨ ਰਿੰਗਦੇ ਰਹਿੰਦੇ ਨੇਗੇ।
ਜਰਾਬਾਂ ਰਹਿਣ ਦੇ ਹੁਣ, ਕੋਈ ਨਹੀਂ, ਬਾਅਦ ਚ ਆ ਰੋਟੀ ਖਾ ਲਾ।
ਤੇ ਆ ਦੇਖੋ, ਮੰਮਾ ਨੇ ਬਣਾਇਆ ਆਹ ਗਾਜਰ ਦਾ ਹਲਵਾ। ਮੰਮਾ ਤਾਂ ਕਹਿੰਦੇ ਸੀ ਗਾਜਰ ਦੀ ਸਬਜ਼ੀ ਬਣਾਉਂਗੀ, ਇੱਥੇ ਗਾਜਰ ਦਾ ਹਲਵਾ ਹੀ ਬਣਾਤਾ ਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ। ਮੰਮਾ ਨੇ ਨਵੇਂ ਤਰੀਕੇ ਨਾਲ ਬਣਾਇਆ ਸੀਗਾ ਥੋੜਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਆਹ ਕੀ ਹੈ? ਐਂ ਲੱਗ ਰਿਹਾ ਮੇਰੇ ਸਿਰ ਮਟਕੇ 'ਚ ਪਾਇਆ ਹੋਇਆ। ਮੈਂ ਤੁਹਾਨੂੰ ਖਾ ਕੇ ਦਿਖਾਉਣੀ ਆ। ਵਾਓ, ਔਸਮ। ਤੇ ਬਾਹਰ ਪਾਪਾ ਵੀ ਆ ਗਏ ਨੇ ਮੈਨੂੰ ਲੱਗਦਾ। ਸਿੱਧੂ ਨੇ ਤਾਂ ਖਾਧਾ ਹੀ ਨਹੀਂ। ਮੰਮਾ ਨੇ ਕਿਹਾ ਨਾ ਰੋਟੀ ਖਾਣ ਤੋਂ ਬਾਅਦ ਵੀ ਇੱਕ ਸਰਪ੍ਰਾਈਜ਼ ਆ। ਕਹਿੰਦਾ ਕੀ ਖੇਲਣ ਵਾਲੀ ਚੀਜ਼ ਆ? ਮੰਮਾ ਕਹਿੰਦੇ ਤੂੰ ਤਾਂ ਖੇਲਣ ਵਾਲੀ ਚੀਜ਼ਾਂ ਦੇ ਮਗਰ ਹੀ ਪਿਆ ਰਿਹਾ ਕਰ। ਮੰਮਾ ਨੇ ਇੰਨੀ ਵਧੀਆ ਖਾਣ ਵਾਸਤੇ ਬਣਾਈ ਹੈ, ਇਹਨੇ ਖਾਧੀ ਵੀ ਨਹੀਂ ਹੈਗੀ। ਕਹਿੰਦਾ ਮੈਂ ਨਹੀਂ ਖਾਂਦਾ, ਬਾਅਦ ਚੋਂ ਖਾਊਂ। ਵੀ ਤੁਸੀਂ ਹੋਰ ਹੀ ਸਰਪ੍ਰਾਈਜ਼ ਦੇਤਾ, ਮੈਂ ਤਾਂ ਕੁਛ ਹੋਰ ਮੰਗਿਆ ਸੀ। ਹੁਣ ਪਿਆ ਇੱਥੇ ਆਰਾਮ ਨਾਲ, ਦੇਖੋ, ਪਿਆ ਹੀ ਰਹੀ, ਠੀਕ ਹੈ।
ਹਾਂ, ਤੂੰ ਵੀ ਪਈ ਰਹਿ।
ਮੈਂ ਕਿਹਾ ਪਈ ਰਵਾਂ, ਮੈਂ ਤਾਂ ਖਾਊਂਗੀ। ਹੂੰ ਜਦੋਂ ਹਨਾ ਰਾਤ ਨੂੰ ਸੋ ਜੇ ਤੁਸੀਂ ਸੁੱਤੇ ਪਏ ਸੀ, ਮੈਂ ਪਾਪਾ ਸਿੱਧੂ ਜਾਗਦੇ ਸੀਗੇ।
ਹਾਂ,
ਪਾ ਹਾਂ, ਤੇ ਪਾਪਾ ਕਹਿੰਦੇ ਵੀ ਜਦੋਂ ਮੰਮਾ ਉੱਠੂਗੀ ਨਾ, ਮੰਮਾ ਨੂੰ ਕਹੀਂ ਵੀ ਸੂਪ ਪੀਣ ਵਾਸਤੇ, ਵੀ ਪੀਤਾ ਨਹੀਂ ਸੂਪ ਕਹਿੰਦੇ ਸੀਗੇ।
ਰਾਤੀ। ਹਾਂ ਹਾਂ ਹੂੰ
ਤੇ ਜਦੋਂ ਮੈਂ ਫਿਰ ਸੂਪ ਬਣਾਇਆ, ਆਪਾਂ ਪੀ ਲਿਆ। ਉਸ ਤੋਂ ਬਾਅਦ ਜਦੋਂ ਹਨਾ ਸੌਣ ਲੱਗੇ ਆ, ਮੈਂ ਆਪਣੀ ਬਾਂਹ ਦੇਖੀ, ਮੈਂ ਕਿਹਾ ਆਹ ਕੀ ਮੇਰੇ ਬਾਂਹ ਤੇ ਚੀਰਾ ਪਿਆ ਦੇਖ।
ਹੂੰ ਇਹ ਕੀ ਵੱਜ ਗਿਆ?
ਨਾ ਇਹ ਦੁਖਿਆ, ਨਾ ਪਤਾ ਲੱਗਿਆ ਵੀ ਕਦੋਂ ਵੱਜਿਆ।
ਚਾਕੂ ਤਾਂ ਨਹੀਂ ਲੱਗਿਆ?
ਨਹੀਂ, ਕਹੀ ਤੇ ਜਾਂਦੀ ਆ,
ਪਰ ਚਾਕੂ ਵਾਲਾ ਤਾਂ ਕੋਈ ਕੰਮ ਵੀ ਨਹੀਂ ਸੂਪ ਬਣਾਉਣ ਚ, ਉਹ ਤਾਂ ਪੈਕਟ ਹੀ ਹੁੰਦਾ।
ਉਹੀ ਤਾਂ ਕਹਿੰਦੀ ਆ ਵੀ ਨਾ ਪਤਾ ਲੱਗਿਆ ਵੀ ਕੀ ਹੋਇਆ, ਦੁੱਖ ਵੀ ਨਹੀਂ ਹੋਇਆ।
ਹੂੰ
ਉਹੀ ਬਾਂਹ ਜੀ ਦੇਖੀ ਮੈਨੇ, ਮੇਰਾ ਚੀਰਾ ਪਿਆ ਮੇਰੇ।
ਧਿਆਨ ਨਾਲ ਨਹੀਂ ਨਾ ਕਰਦੇ ਕੰਮ ਤੁਸੀਂ।
ਪਾਪਾ ਕਹਿੰਦੇ ਕਿਸੇ ਵੇਲੇ ਐਂ ਹੋ ਜਾਂਦਾ ਏ, ਪਤਾ ਹੀ ਨਹੀਂ ਲੱਗਦਾ।
ਮੈਂ ਤਾਂ ਹੀ ਤਾਂ ਹੈ ਵੀ ਤੈਨੂੰ ਪਤਾ ਨਹੀਂ ਲੱਗਦਾ ਹੈਗਾ। ਹਾਂ, ਲੈ ਕੀ ਮੜਾ ਡੋਂ ਮੜਾ ਡੋਂਗਾ ਲੱਗ ਜਾਂਦਾ ਫੇਰ ਦੱਸ।
ਉਹ ਲੈ, ਆ ਸਿਰ ਕੌਣ ਆਈ ਆ? ਅੱਛਾ,
ਚੱਲ ਹੁਣ ਤਾਂ ਉਹ ਖਰੜ ਜਿਹਾ ਆ ਗਿਆ ਨਾ।
ਹਾਂ, ਰਾਤ ਤਾਂ ਖੂਨ ਜਿਹਾ ਦਿਖੀ ਜਾਂਦਾ ਸੀਗਾ ਮਾੜਾ ਮਾੜਾ ਜਿਹਾ, ਪਤਾ ਨਹੀਂ ਕੀ ਇੱਕਦਮ।
ਚੱਲ ਕੋਈ ਨਾ। ਹੂੰ, ਚੱਲ ਠੀਕ ਆ।
ਅੱਛਾ,
ਇੱਥੇ ਬੈਠੀ
ਚਲ ਦਾਦੂ ਵੀ ਆ ਗਏ ਨੇ। ਉਹ ਖੜੀ ਲਾਰੀ
ਕੌਣ ਖੜੀ ਹੈ?
ਲਾਰੀ।
ਮੈਂ ਅੱਗੇ ਕਹਿੰਦੀ ਉਹ ਖੜੀ ਹੈ। ਹਾਂ ਹਾਂ, ਕੌਣ ਖੜੀ ਹੈ ਵੈਸੇ?
ਮੰਮਾ ਲਾ ਰਹੇ ਸੀ ਹੁਣ ਫੁਲਕੇ ਦਾਦੂ ਵਾਸਤੇ। ਸਿੱਧੂ ਦਾ ਤਾਂ ਫੋਨ ਹੀ ਬੰਦ ਹੋ ਗਿਆ ਹਨਾ,
ਔਰ
ਤਾਂ ਹੀ ਹੁਣ ਖੇਲਣ ਲੱਗ ਗਿਆ ਵੀ ਉਰੇ ਅੰਦਰ ਨੂੰ।
ਕਿੱਧਰ ਗਿਆ ਸਿੱਧੂ?
ਉਹ ਕਹਿੰਦਾ ਮੇਰੀ ਬੈਟਰੀ ਸੱਠ ਪਰਸੈਂਟ ਹੈਗੀ ਆ, ਕਹਿੰਦਾ ਉਹ ਦਿਖਾਉਣ ਲੱਗ ਜਾਂਦੀ ਹੈ, ਬੰਦ ਹੋ ਜਾਂਦੀ ਹੈ।
ਫੇਰ ਸਵਿਚ ਆਫ ਹੋ ਗਿਆ।
ਫੇਰ ਹੋ ਗਿਆ ਲੈ,
ਇਹ ਪਤਾ ਨਹੀਂ ਕਿਉਂ ਹੋ ਗਿਆ ਇਹਨੂੰ ਇੱਦਾਂ ਹੈਂਗ ਹੋਣ ਲੱਗ ਗਿਆ।
ਇਹਦੀ ਕਹਿੰਦਾ ਬੈਟਰੀ ਹਿੱਲੀ ਵੀ ਹੈ ਕਹਿੰਦਾ।
ਇਹਨੂੰ ਦਿਖਾਣਾ ਪਊ ਫੋਨ ਨੂੰ।
ਹੁਣ ਤੂੰ ਬਹਿ ਜਾ ਬਸ, ਮਾੜੇ ਥੱਕ ਕੇ ਬੈਠ ਵੀ ਜਾਇਆ ਕਰ, ਸਵੇਰ ਦੇ ਬਾਹਰ ਹੀ ਖੇਲਦੇ ਹੋ।
ਹੋਰ
ਚੱਲ ਉੱਥੇ ਬੈਠ ਹੁਣ, ਕਰ ਆਰਾਮ ਕਰ। ਲੱਤਾਂ ਫੇਰ ਪਾਪਾ ਤੋਂ ਘਟਾਉਣਾ ਤੇ ਮੈਨੂੰ ਕਹੂਗਾ ਰਾਤ ਨੂੰ, ਰਾਤ ਨੂੰ ਲੱਗਾ ਚਿੱਠਾ ਮੇਰੇ ਦੁਖਦਾ, ਪੱਟ ਦੁਖਦਾ, ਪੱਟ ਹੀ ਤਾਂ ਹੀ ਦੁਖਦੀਆਂ ਨੇ, ਫੜਦੇ ਤਾਂ ਹੈ ਨੀ।
ਲੈ ਬਾਕਸਿੰਗ ਕਰਨ ਲੱਗ ਗਿਆ। ਹਾਂ
ਹਾਂ
ਹਾਂ, ਮੰਮਾ ਨੇ ਬਣਾਣੀ ਹੈ ਰਾਤ ਨੂੰ ਕੜੀ ਤੇ ਦਾਦੂ ਲਿਆਏ ਸੀਗੇ। ਲੱਸੀ ਹੈ ਨਾ ਇਹ, ਲੱਸੀ ਆਹ ਬੇਸਣ ਹਨਾ।
ਹਾਂ, ਲੱਸੀ ਦੀ ਬਣਾਉਣੀ। ਹੂੰ, ਕੜੀ ਦਾ ਸਮਾਨ ਲੈ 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 ਲੈ,
ਥੋੜੀ ਜਿਹੀ ਮੈਨੂੰ ਪੀਣ ਵਾਸਤੇ ਦੇ ਦਿਓ ਜਦੋਂ ਕੱਢੋਗੇ ਲੱਸੀ, ਠੀਕ ਹੈ? ਨਮਕ ਜਿਹਾ ਪਾ ਕੇ ਵਿੱਚ।
ਨਮਕ ਪਾ ਕੇ ਲੈ ਲੈ।
ਹੂੰ ਕੀ
ਕੱਪੜੇ ਲਾਉਣ ਵਾਲੇ ਆ ਉੱਤੇ ਇੱਕ ਵਾਰੀ।
ਉੱਪਰ ਲਿਆਉਣੀ ਆ ਮੈਂ।
ਹਾਂ, ਉਹ ਛੋ- ਉਹ ਛੋਟੀ ਤਾਰ ਤੇ ਆ।
ਠੀਕ ਹੈ, ਲਿਆ।
ਤੇ ਚ- ਉਹ ਵੀ ਲੈ, ਚਿਟਕਣੀਆਂ ਵੀ ਲਾ ਕੇ ਲੈ, ਉਹ ਧੁੱਪ ਨਾਲ ਖਰਾਬ ਹੋ ਜਾਂਦੀਆਂ ਫਿਰ।
ਠੀਕ।
ਠੀਕ ਹੈ।
ਹਾਂ,
ਮੈਂ ਲੱਗੀ ਸੀ ਹੁਣ ਬਣਾਉਣ ਕੜੀ। ਪਿਆਜ਼ ਤੇ ਆਲੂ ਮੈਂ ਕੱਟ ਲਏ, ਪਕੌੜੇ ਮੈਂ ਅੱਧੇ ਕੱਢ ਲਏ ਤੇ ਅੱਧੇ ਹੈਗੇ ਇਹਦੇ ਚ। ਤੇ ਇਹ ਕੜੀ,
ਇੱਕ ਅਨਮੋਲ ਦੇ ਮੂੰਹ 'ਚ ਚਲ ਗਿਆ ਹੈ।
ਕੜੀ ਦਾ ਮਿਸ਼ਰਣ ਆ ਸੀ। ਇਹ 'ਚ ਮੈਂ ਸਾਰਾ ਕੁਝ ਪਾਇਆ ਹੋਇਆ, ਹਲਦੀ, ਨਮਕ, ਮਿਰਚ। ਇਹਨੂੰ ਜਦੋਂ ਤੜਕਾ ਲਾਓ।
ਤੇ ਵਿੱਚ ਪਕੌੜੇ ਵੀ ਪਾ ਰੱਖੇ ਨੇ।
ਨਾ ਨਾ, ਬੇਸਣ ਹੀ ਆ ਇਹ।
ਅੱਛਾ, ਉਹ ਫਿਰ ਹੋ ਜਾਊਗਾ।
ਜਦੋਂ ਰਿੰਨਾਂਗੇ ਨਾ, ਰਿੱਝੂਗੀ, ਉਦੋਂ ਹੋ ਜਾਊਗਾ ਸੈੱਟ।
ਹੂੰ
ਇੱਥੇ ਕਰਕੇ ਰੱਖ ਲਿਆ, ਬਸ ਹੁਣ ਪਕੌੜੇ ਕੱਢ ਕੇ ਇੱਥੇ ਤੜਕਾ ਲਾ ਦੂੰਗੀ।
This is so yummy.
ਨੋ ਨਾਮੀ, अभी नामी नामी किधर है? ये भी तो बनेगी, अभी तो बनेगी। ਤੁਸੀਂ ਕੀ ਕਰੀ ਜਾਂਦੇ ਹੋ?
ਅਸੀਂ ਬਸ ਲਾਈਵ ਦੀ ਤਿਆਰੀ ਕਰਕੇ ਹਟੀ ਸੀ।
ਲਾਈਵ ਕਿਹੜੀ? ਲੁੱਡੋ ਵਾਲੀ?
ਹੂੰ, ਲੂਡੋ ਖੇਲਾਂਗੇ ਹੁਣ ਆਪਾਂ ਲਾਈਵ।
ਬਸ ਮੈਂ ਵੀ ਆ ਗਈ, ਥੋੜੀ ਦੇਰ ਲੱਗੂ, ਪੰਦਰਾਂ ਕੁ ਮਿੰਟ ਮੈਨੂੰ। ਜਿਹਦੀ ਰਹੂਗੀ ਥੋੜੀ।
ਅਸੀਂ ਛੇ ਵਜੇ ਜਿਹੜਾ ਹੈਗਾ, ਕਈ ਵਾਰੀ ਸਾਢੇ ਪੰਜ ਛੇ ਵਜੇ ਲਾਈਵ ਹੋ ਜੰਨੇ ਹੁੰਦੇ ਹੈਗੇ।
ਛੇ ਨਹੀਂ, ਸਾਢੇ ਪੰਜ, ਸਾਢੇ ਪੰਜ ਵਜੇ ਲਾਈਵ ਹੋਵਾਂਗੇ,
ਲੂਡੋ ਗੇਮ ਖੇਡਦੇ ਨੇ, ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ, ਪਲੇਲਿਸਟ ਬਣੀ ਹੋਈ ਹੈ।
ਲਾਈਵ ਹੋਵਾਂਗੇ ਸਾਢੇ ਪੰਜ ਵਜੇ ਸਹੀ। ਐਂ ਤਾਂ ਮੈਂ ਫਟਾਫਟ ਬਣਾ ਰਹੀ, ਨਹੀਂ ਤਾਂ ਮੈਂ ਰੁੱਕ ਕੇ ਨਾ ਬਣਾ ਲੈਂਦੀ।
ਹੂੰ ਹੋਰ Ludo Champions Aa Gaye Oye.
ਆਣਗੇ, ਆਣਗੇ, ਆ ਗਏ ਨਹੀਂ ਅਜੇ, ਆਣਗੇ ਸਾਢੇ ਪੰਜ ਵਜੇ। ਇਹ ਸਾਰੇ ਜ਼ਰੂਰ ਦੇਖਿਆ ਕਰੋ।
ਹੂੰ ਕੜੀ ਦੇ ਨਾਲ ਚੌਲ ਕਿ ਰੋਟੀ?
ਚੌਲ ਹੀ ਖਾਂਦੇ ਹੁੰਦੇ ਤੁਸੀਂ ਵੀ ਰੋਟੀ?
ਹਾਂ, ਚੌਲ ਹੀ ਖਾਵਾਂਗੇ, ਰੋਟੀ ਤਾਂ ਹਨਾ ਕੜੀ ਨਾ ਘੱਟ ਹੀ ਵਧੀਆ ਲੱਗਦੀ ਹੈ।
ਵੈਸੇ ਤਾਂ ਮੈਨੂੰ ਕੜੀ ਦੇ ਨਾਲ ਰੋਟੀ ਵਧੀਆ ਲੱਗਦੀ ਹੈ,
ਅੱਛਾ, ਮੈਨੂੰ ਚੌਲ ਵਧੀਆ ਲੱਗਦੇ।
ਵਿੱਚ ਚੂਰ ਕੇ ਚੰਗੀ ਤਰ੍ਹਾਂ। ਪਰ ਮੈਂ ਅੱਜ ਕੱਲੀ ਕੜੀ ਖਾਊਂਗੀ।
ਨਾ, ਚੌਲ ਵੀ ਨਹੀਂ? ਵੈਸੇ ਕੱਲੀ ਕੜੀ ਵੀ ਵਧੀਆ ਲੱਗਦੀ ਹੈ।
ਕੱਲੀ ਕੜੀ, ਕੜੀ ਦੀ ਤਾਂ ਆਪਾਂ ਸ਼ੌਕੀਨ ਆ,
ਹੂੰ।
ਕੜੀ ਦੇ ਤਾਂ ਸ਼ੌਕੀਨ ਆ।
ਬਣ ਗਈ ਕੜੀ?
ਤਿਆਰੀ ਹੈ ਕਰਨ ਦੀ।
ਅੱਛਾ।
ਜੀਰਾ
ਤੇ ਮੇਰਾ ਰਿਚਾਰਜ ਵੀ ਖਤਮ ਹੋ ਗਿਆ ਤੇ ਪਾਪਾ ਅੰਦਰ ਬੈਠੇ ਆ, ਪਾਪਾ ਨੂੰ ਕਹਿੰਦੇ ਰਿਚਾਰਜ ਕਰਨ ਵਾਸਤੇ। ਪਾਪਾ ਜੀ,
ਹਾਂਜੀ।
ਮੇਰਾ ਰਿਚਾਰਜ ਖਤਮ ਹੋ ਗਿਆ ਹੈ।
ਫਿਰ ਕੀ ਕਰੀਏ?
ਰਿਚਾਰਜ ਕਰੋ, ਰਿਚਾਰਜ ਕਰੋ।
ਹੈਂ? ਪੈਸਾ ਹੈ ਨਹੀਂ।
ਹੈ, ਸੱਚੀ ਪੈਸੇ ਹੈ ਨਹੀਂ?
ਕਿੰਨੇ ਦਾ ਹੋ?
ਤਿੰਨ ਸੌ।
ਤਿੰਨ ਸੌ?
ਹੂੰ।
ਤਿੰਨ ਸੌ ਦਾ ਕਿੱਥੇ ਹੁੰਦਾ ਤੇਰਾ?
ਫੇਰ ਕਿੰਨੇ ਦਾ ਹੁੰਦਾ? ਤਿੰਨ ਸੌ ਪੰਜਾਹ।
ਸਾਢੇ ਤਿੰਨ, ਤਿੰਨ ਸੌ ਉਣੰਜਾ ਪੰਜਾਹ।
ਓ ਮਾਈ ਗॉड, ਮਤਲਬ ਕਿ ਹੁਣ ਤੁਸੀਂ ਕਰਦੇ ਨਹੀਂ?
ਦੇਖਦਾ ਇਹਦੇ 'ਚ ਕੋਈ ਆਫਰ ਆਫਰ ਪਈ ਹੋਵੇ। ਆਫਰ।
ਅੱਛਾ, ਦੇਖੋ ਫਿਰ।
ਖੁਸ਼ ਆ?
ਰਿਚਾਰਜ ਹੋ ਗਿਆ ਹੈ।
ਖੁਸ਼ ਆ?
ਹੂੰ।
ਹੂੰ, ਜਿਵੇਂ ਤੂੰ ਕਰ ਸੀ ਪਹਿਲਾਂ।
ਸਿੱਧੂ, ਰਿਚਾਰਜ ਹੋ ਗਿਆ।
ਹੋ ਗਿਆ।
ਹੂੰ, ਤੇਰਾ ਨਹੀਂ, ਮੇਰਾ।
ਆਇਆ ਚੀਤੂ ਦੋਏ।
ਆ ਦੇਖ, ਇੱਕ ਟਿੱਕ ਜੀ ਹੋ ਗਈ।
ਆਇਆ।
ਓਏ ਹਟ ਜਾ, ਕੀ ਕਰੀਏ?
ਆ।
ਤੇ ਲਾਈਵ ਅਸੀਂ ਖੇਲ ਲਈ ਹੈ ਤੇ ਮੰਮਾ ਹੁਣ ਲੱਗੇ ਸੀਗੇ ਬਸ ਕੜੀ ਦੇ ਨਾਲ ਚੌਲ ਬਣਾਉਣ ਦੀ ਤਿਆਰੀ ਕਰਨ।
ਸਮਝਾ ਬਾਈ, ਸਮਝਾ।
ਤਿਆਰੀ ਚੌਲ ਬਣਾਉਣ।
ਨਾ ਤਿਆਰੀ, ਚਲੋ ਚਲ ਬਣਾ ਲਈ।
ਹਾਂ, ਫਿਰ ਮੈਂ ਪੁੱਠਾ ਹੀ ਬੋਲਤਾ ਸੀ।
ਹੋਰ ਅੱਜ ਲੁੱਡੋ।
ਪਾਪਾ ਦੇਖ, ਲੋਕ ਰਾਤ ਨੂੰ ਨਾਈਟ ਸੂਟ ਪਾਉਂਦੇ ਆ, ਪਾਪਾ ਖੜੇ ਕੋਟ ਪੈਂਟ ਜਾਂ ਪਾ ਕੇ।
ਕੋਈ ਆਪਾਂ ਮਾੜੀ ਆਪਦੀ ਉਮਰ ਦਾ ਲਿਖਾ।
ਮੰਮਾ ਚੌਲ ਪਾਉਂਦੇ ਹੋਏ ਕੁੱਕਰ 'ਚ। ਕੀ
ਫੋਨ ਨਾ ਵਿੱਚ ਛੱਡਦੀ।
ਆਏ ਕਿ ਮੈਂ ਸੁੱਟ ਦੂੰਗੀ ਮੈਂ ਫੋਨ?
ਹਾਂ, ਮੁੜ ਕੇ ਕਹੇਂਗੇ ਫੋਨ ਦਾ ਵੀ ਨਾਲ ਹੀ ਲੱਗ ਗਿਆ ਤੜਕਾ।
ਨਹੀਂ।
ਓਏ।
ਓਏ, ਤੇ ਅੱਜ ਤਾਂ ਲੂਡੋ ਖੇਲਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਤੇ ਅਸੀਂ ਨਾ ਰੋਜ਼ ਛੇ ਵਜੇ ਜਿਹੜਾ ਹੈਗਾ ਲੂਡੋ 'ਚ ਲਾਈਵ ਹੁੰਦੇ ਹੁੰਦੇ ਹਾਂ, ਆਪਣੇ ਆਹੀ YouTube channel 'ਤੇ ਅਸੀਂ ਲਾਈਵ ਹੁੰਦੇ ਹੁੰਦੇ ਹਾਂ, ਜਿਹਦੇ ਵਿੱਚ ਅਸੀਂ ਖੇਡਦੇ ਹੈਗੇ ਲੂਡੋ। ਤੇ ਉਹਦੀ ਅਸੀਂ ਅਲੱਗ ਤੋਂ YouTube 'ਤੇ ਸੀਰੀਜ਼ ਬਣਾਈ ਹੈ, ਮਤਲਬ ਪਲੇਲਿਸਟ ਬਣਾਈ ਹੋਈ ਹੈ Ludo Champions Aa Gaye Oye ਕਰਕੇ। ਤੇ ਤੁਸੀਂ ਸਾਰੀ ਉਹ ਜਦੋਂ ਪਲੇਲਿਸਟ ਕਲਿੱਕ ਕਰੋਗੇ ਤਾਂ ਤੁਹਾਨੂੰ ਸਾਡੀ ਸਾਰੀਆਂ ਲੂਡੋ ਦੀਆਂ ਜਿਹੜੀ ਹੈਗੀ ਵੀਡੀਓਜ਼ ਮਿਲ ਜਾਣਗੀਆਂ।
ਤੇ ਤੁਸੀਂ ਵੀ ਜ਼ਰੂਰ ਲਾਈਵ ਦੇਖਿਓ, ਜ਼ਰੂਰ ਤੁਹਾਨੂੰ ਬਹੁਤ ਜ਼ਿਆਦਾ ਮਜ਼ਾ ਆਊ, ਜਿਹਦੇ ਵਿੱਚ ਸਿੱਧੂ ਰੋਂਦਾ ਰਹਿੰਦਾ, ਚੀਕਦਾ ਰਹਿੰਦਾ, ਪਾਪਾ ਵੀ ਹੱਸਦੇ ਖੇਡਦੇ ਰਹਿੰਦੇ। ਅਸੀਂ ਚਾਰੇ ਜਾਣੇ ਲਾਉਂਦੇ ਹੁੰਦੇ ਹਾਂ ਮਿਲ ਕੇ ਲੂਡੋ ਦਾ ਮੈਚ। ਨਾ ਪਾਪਾ, ਲੂਡੋ ਦੇ ਮੈਚ ਕਿੰਨਾ ਮਜ਼ਾ ਆਉਂਦਾ ਹੈ?
ਯੈਸ ਯੈਸ, ਬਹੁਤ ਘੈਂਟ ਹੈ, ਬਹੁਤ ਮਜ਼ਾ ਆਉਂਦਾ ਗਾ ਡੇਲੀ ਸ਼ਾਮ ਨੂੰ ਛੇ ਵਜੇ।
ਹਾਂ
ਆ ਦੇਖਿਓ,
ਸਿੱਧੂ, ਤੈਨੂੰ ਲੂਡੋ ਦੇ ਮੈਚ 'ਚ ਮਜ਼ਾ ਆਉਂਦਾ ਹੈ?
ਮਜ਼ਾ ਵੀ ਆਉਂਦਾ ਹੈ। ਮੈਂ ਹੋਟਲ ਵਾਲੀ ਗੇਮ ਖੇਡਦਾ, ਏਡਾ ਵੱਡਾ ਕਰ ਲਿਆ।
ਆਹੋ, ਖੇਲ ਲਾ ਖੇਲ ਲਾ। ਮੰਮਾ, ਤੁਹਾਨੂੰ ਲੂਡੋ ਦੀ ਗੇਮ ਖੇਲ ਕੇ, ਮਤਲਬ ਲਾਈਵ ਖੇਲ ਕੇ ਕਿੰਨਾ ਕਿਵੇਂ ਦਾ ਲੱਗਦਾ ਹੈ?
ਆ ਦੇਖੋ, ਇੱਧਰ ਬੈਠੋ ਤੁਸੀਂ।
ਹਾਂ
ਮੈਨੂੰ ਬਹੁਤ ਵਧੀਆ ਲੱਗਦਾ, ਪਰ ਜਦੋਂ ਤੁਸੀਂ ਖੌਰੂ ਜਿਹਾ ਪਾਉਂਦੇ ਨਾ, ਮੈਨੂੰ ਬਹੁਤ ਭੈੜਾ ਲੱਗਦਾ।
ਹਾਂ, ਇਹਨਾਂ ਵਿੱਚ ਲੜ ਪੈਂਦੇ ਹੁੰਦੇ ਕਈ, ਕਿਉਂਕਿ ਸਿੱਧੂ ਕਈ ਵਾਰ ਚੀਟਿੰਗ ਜੀ ਕਰਦਾ ਹੁੰਦਾ, ਇਸ ਕਰਕੇ। ਲਾਰੀ ਦੀ ਟਿਊਨਿੰਗ ਟੂ ਟੂ ਆਰੇ ਚੱਲ ਵੀ। ਪਾਣੀ ਰੱਖੋ, ਕੀ ਪਾਣੀ ਰੱਖੋ ਰੱਖੋ ਲਈ ਹੈ।
ਪਾਣੀ ਰੱਖੋ, ਚਾਹ ਰੋਟੀ ਪਾਈਏ।
ਚਲੋ ਬਈ ਹਟ ਨਮੂਨਿਓ। ਹਟ। ਮੰਮਾ ਠੀਕ ਹੈ, ਪਾਣ ਲੱਗੇ ਆ?
ਹਾਂ ਹਾਂ ਹਾਂ,
ਚਲੋ ਠੀਕ ਹੈ ਫਿਰ, ਹੁਣ ਅਸੀਂ ਖਾਵਾਂਗੇ ਆਪਣੇ ਕੜੀ ਚਾਵਲ।
ਵਿਛਾਓ ਚਾਦਰ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and
ਮਿਲਦੇ ਜਲਦੀ
Bye bye.
bye bye.
ਉਧਰ। ਬਾਏ ਬਾਏ ਪਾਪਾ ਚਾਤੀ।